ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਕਬੂਤਰਬਾਜ਼ ਵੀਰੋ, ਚੜ੍ਹਦੀ ਕਲਾ। ਹੋਰ ਕਬੂਤਰ ਸੈੱਟ ਨੇ, ਜਾਨਵਰ ਸੈੱਟ ਆ ਬਾਈ ਆਪਣੇ। ਬਾਈ ਜੀ, ਬਹੁਤ ਬੰਦੇ ਆਪਾਂ ਨੂੰ location ਪੁੱਛਦੇ ਹੁੰਦੇ ਤੇ ਵੀ ਤੁਹਾਡੇ ਘਰ ਦੀ ਕੀ location ਆ ਬਾਈ, ਤੇ ਕਿੱਥੋਂ ਕਿਵੇਂ ਕੀ ਉਹ ਹੈਗਾ ਵੀ ਕੀ location ਆ ਤੁਹਾਡੇ ਘਰ ਦੀ। ਹੁਣ ਇਸ ਕਰਕੇ ਆਪਾਂ ਅੱਜ ਵੱਡੇ ਰੋਡ ਤੇ ਆਏ ਹੋਏ ਹੈਗੇ, ਤੁਹਾਨੂੰ ਆਪਣੇ ਪਿੰਡ ਨੂੰ ਜਾਣ ਵਾਲਾ ਰਸਤਾ ਵਿਖਾਉਣੇ ਹੈਗੇ ਵੀ ਜਿਹੜਾ ਆਪਣੇ ਪਿੰਡ ਨੂੰ ਰਸਤਾ। ਇਹ ਆਹ ਲਓ ਜੀ, ਲਓ ਬਾਈ ਜੀ, ਆਹ ਤਾਂ ਆਪਣੇ ਮਹਿਲਾ ਚੌਂਕ ਤੋਂ ਰਸਤਾ ਰਹੇਗਾ, ਮਹਿਲਾ ਚੌਂਕ ਤੋਂ, ਠੀਕ ਹੈ ਜੀ ਬਾਈ। ਤੇ ਆਹ ਆ ਰਿਹਾ ਆਪਣਾ ਪਟਿਆਲਾ, ਪਟਿਆਲੇ ਤੋਂ। ਇਹ ਪਟਿਆਲਾ ਰੋਡ ਹੈ, ਪਟਿਆਲੇ ਤੋਂ ਸੁਨਾਮ ਨੂੰ ਜਾਂਦਾ ਹੈ, ਸੁਨਾਮ ਤੋਂ ਪਟਿਆਲੇ ਨੂੰ ਜਾਂਦਾ ਬਾਈ। ਇਹ ਰੋਡ ਪਟਿਆਲਾ ਸੁਨਾਮ ਰੋਡ ਹੈ ਬਾਈ, ਠੀਕ ਹੈ ਜੀ। ਪਟਿਆਲਾ ਸੁਨਾਮ ਰੋਡ ਹੈ। ਜੇ ਤੁਸੀਂ ਸੁਨਾਮ ਤੋਂ ਆਉਂਗੇ ਤਾਂ ਆਪਣੇ ਜਿਹੜੇ ਆਪਣੇ ਪਿੰਡ ਨੂੰ ਰਸਤੇ ਜਾਂਦਾ, ਆਹ ਦੇਖੋ ਤੇ ਬੋਰਡ ਲੱਗਿਆ ਹੋਇਆ ਬਾਈ, ਠੀਕ ਹੈ ਜੀ। ਤੇ ਜੇ ਤੁਸੀਂ ਸੁਨਾਮ ਕੰਨੀ ਹੋ ਰਿਹਾ, ਬੋਰਡ ਲੱਗਿਆ ਹੈਗਾ। ਤੇ ਆਹ ਆਪਣੇ ਪਿੰਡ ਨੂੰ ਜਾਣ ਵਾਲਾ ਰਸਤਾ ਹੈਗਾ, ਆਹ ਅੱਡਾ ਬਣਿਆ ਆਪਣੇ ਪਿੰਡ ਨੂੰ ਜਾਣ ਵਾਲਾ, ਠੀਕ ਹੈ ਜੀ। ਤੇ ਆਹ ਰਣਵੀਰ ਪੈਲਸ ਦਾ ਬੋਰਡ ਵੀ ਲੱਗਿਆ ਜੇ ਤੁਸੀਂ ਸੁਨਾਮ ਕੰਨੀ ਆ ਰਹੇ ਹੋ ਬਾਈ, ਠੀਕ ਹੈ ਜੀ। ਜੇ ਤੁਸੀਂ ਸੁਨਾਮ ਮਹਿਲਾ ਚੌਂਕ ਕੰਨੀ ਆ ਰਹੇ ਹੋਗੇ, ਸੁਨਾਮ ਤੋਂ ਮਹਿਲਾ ਚੌਂਕ ਕੰਨੀ ਆ ਰਹੇ ਹੋਗੇ, ਤਾਂ ਰਣਵੀਰ ਪੈਲਸ ਦਾ ਬੋਰਡ ਲੱਗਿਆ ਦਿਖੂਗਾ ਤੁਹਾਨੂੰ। ਤੇ ਆਹ ਆਪਣੇ ਪਿੰਡ ਨੂੰ ਜਾਂਦਾ ਰਸਤਾ, ਠੀਕ ਹੈ ਜੀ। ਆਹ ਇੱਥੇ ਪੈਟਰੋਲ ਪੰਪ ਆ ਬਾਈ, ਆਹ ਪੈਟਰੋਲ ਪੰਪ ਉਰੇ, ਠੀਕ ਹੈ ਜੀ। ਤੇ ਇੱਧਰ ਆ ਗਿਆ ਗ੍ਰਿਡ, ਠੀਕ ਹੈ ਜੀ। ਤੇ ਜੇ ਆਪਾਂ ਮੰਨ ਕੇ ਚੱਲੋ ਇੱਧਰੋਂ ਵੀ ਆਈਏ ਨਾ ਆਪਾਂ ਪਟਿਆਲੇ ਵੱਲੋਂ, ਤਾਂ ਵੀ ਆਹ ਬੋਰਡ ਲੱਗਿਆ ਹੈਗਾ, ਤੁਸੀਂ ਬੋਰਡ ਵੇਖ ਸਕਦੇ ਹੋ। ਜੇ ਪਟਿਆਲੇ ਕੰਨੀ ਹੋ ਰਹੇ ਹੋ ਤਾਂ ਸੱਜੇ ਹੱਥ ਹੈ, ਤੇ ਜੇ ਤੁਸੀਂ ਸੁਨਾਮ ਕੰਨੀ ਆ ਰਹੇ ਹੋ ਤਾਂ ਖੱਬੇ ਹੱਥ ਬੋਰਡ ਮਿਲੂ ਤੁਹਾਨੂੰ ਲੱਗਿਆ ਹੋਇਆ, ਠੀਕ ਹੈ ਜੀ। ਤੇ ਆਹ ਗੱਡੀ ਜਾ ਰਹੀ ਸੀ ਆਪਣੇ ਪਿੰਡ ਦੀ, ਤੇ ਆਹ ਆਪਣੇ ਪਿੰਡ ਨੂੰ ਜਾਣ ਵਾਲਾ ਰਸਤਾ ਬਾਈ, ਠੀਕ ਹੈ ਜੀ। ਆਹ ਆਪਣੇ ਪਿੰਡ ਨੂੰ ਜਾਣ ਵਾਲਾ ਰਸਤਾ ਬਾਈ। ਤੇ ਹੁਣ ਤੁਹਾਨੂੰ ਰਸਤਾ ਵਿਖਾਉਣੇ ਆਗੇ ਜਾਂਦੇ ਜਾਂਦੇ। ਹੁਣ ਇਹ ਮੇਨ ਰੋਡ ਆ ਬਾਈ, ਇਹ ਪਟਿਆਲਾ ਤੋਂ ਸੁਨਾਮ, ਸੁਨਾਮ ਤੋਂ ਪਟਿਆਲਾ ਰੋਡ ਆ ਬਾਈ ਇਹ, ਠੀਕ ਹੈ ਜੀ। ਜਿਹੜਾ ਤੁਹਾਨੂੰ ਇੱਕ ਮਹਿਲਾ ਚੌਂਕ ਦੱਸਦੇ ਹੁੰਦੇ ਆਪਾਂ, ਮਹਿਲਾ ਚੌਂਕ ਤੋਂ ਇਹ ਪਟਿਆਲੇ ਨੂੰ ਜਾਂਦਾ ਹੈ, ਤੇ ਪਟਿਆਲੇ ਤੋਂ ਇਹ ਮਹਿਲਾ ਚੌਂਕ ਹੁੰਦਾ ਹੋਇਆ ਸੁਨਾਮ ਨੂੰ ਜਾਂਦਾ ਹੈ। ਤੇ ਆਪਣੇ ਜਾਣੀ ਕਿ ਜਿਹੜਾ ਆਪਣੇ ਪਿੰਡ ਨੂੰ ਰਸਤਾ ਜਾਂਦਾ, ਉਹਦੇ ਉੱਤੇ ਆ ਲੱਗਿਆ ਗਾ। ਦੇਖੋ, ਰਣਬੀਰ ਮੈਰਿਜ ਪੈਲਸ ਦਾ ਬੋਰਡ ਵੀ ਲੱਗਾ ਆਪਣੇ ਪਿੰਡ ਨੂੰ ਜਿਹੜਾ ਜਾ ਰਿਹਾ ਰਸਤਾ। ਹੁਣ ਆਪਾਂ ਤੁਹਾਨੂੰ ਆਪਣੇ ਪਿੰਡ ਨੂੰ ਜਾਣ ਵਾਲਾ ਰਸਤਾ ਵਿਖਾਉਣਗੇ। ਆਹ ਅੱਡਾ ਬਣਿਆ ਬਾਈ, ਠੀਕ ਹੈ ਜੀ। ਤੇ ਉਹ ਕੁਛ ਕੁ ਦੂਰੀ ਤੇ ਘਲਾੜ ਆ ਗਿਆ। ਆ ਘਲਾੜ ਆ ਬਾਈ, ਆਪਣੇ ਰੋਡ ਨੂੰ ਜਿਹੜਾ ਰਸਤਾ ਜਾ ਰਿਹਾ ਹੈਗਾ, ਠੀਕ ਹੈ ਜੀ। ਤੇ ਆਪਣੇ ਇੱਕ ਲੱਗਿਆ ਹੈਗਾ ਗੁਰੂ ਤੇਗ ਬਹਾਦਰ।
ਲਓ ਵੀ ਹੁਣ ਆਪਾਂ ਆਪਣੇ ਪਿੰਡ ਨੂੰ ਚੱਲ ਪਏ। ਮੇਨ ਰੋਡ ਤੁਹਾਨੂੰ ਦੱਸਤਾ, ਪਟਿਆਲੇ ਤੋਂ ਸੁਨਾਮ ਮੇਨ ਰੋਡ ਹੈਗਾ ਤੇ ਉਹਦੀ location ਦੇ ਰਹੇ ਹਾਂ ਜੀ ਆਪਾਂ ਆਪਣੇ ਘਰ ਦੀ, ਠੀਕ ਹੈ ਜੀ। ਤੇ ਚੱਲ ਵੀ ਅੜੀਆ, ਹੁਣ ਆਪਾਂ ਚੱਲਦੇ ਹਾਂ ਘਰੇ, ਠੀਕ ਹੈ। ਦਿੰਨੇ ਆਪਾਂ location ਘਰ ਦੀ। ਆਹ ਆਪਣੇ ਪਿੰਡ ਨੂੰ ਜਾ ਰਿਹਾ ਰਸਤਾ, ਠੀਕ ਹੈ। ਤੇ ਆਹ ਦੇਖੋ, ਇਹ ਬੀਜ ਫਾਰਮ ਆ, ਘੁਮਾਣ ਬੀਜ ਫਾਰਮ, ਠੀਕ ਹੈ ਜੀ। ਇਹ ਘੁਮਾਣ ਬੀਜ ਫਾਰਮ ਹੈਗਾ। ਇਹ ਆਪਣੇ ਪਿੰਡ ਨੂੰ ਜਾ ਰਿਹਾ ਰਸਤਾ ਬਾਈ, ਠੀਕ ਹੈ ਜੀ। ਹੁਣ ਅੱਜ ਆਪਾਂ ਤੁਹਾਨੂੰ ਪਿੰਡ ਦੀ location ਦੇਣੀ ਸੀ ਵੀ ਕੀ location ਹੈਗੀ, ਤਾਂ ਕਿ ਕੋਈ ਬੰਦਾ ਉਹ ਨਾ ਹੋਵੇ ਵੀ ਜੇ ਆਵੇ ਤਾਂ ਸਿੱਧਾ ਆਪਣੇ ਘਰ ਨੂੰ ਆਵੇ, ਪੁੱਛਣ ਦੀ ਵੀ ਨਹੀਂ ਲੋੜ ਪਵੇ। ਤਾਂ ਕਰਕੇ ਪੁੱਛਣ ਦੀ ਵੀ ਨਾ ਲੋੜ ਪਵੇ ਕਿਸੇ ਨੂੰ, ਸਿੱਧਾ ਆਪਣੇ ਘਰ ਨੂੰ ਆਵੇ ਬੰਦਾ। ਹੁਣ ਆਪਾਂ ਤੁਹਾਨੂੰ ਆਪਣੇ ਪਿੰਡ ਦੀ location ਦੇ ਰਹੇ ਹਾਂ, ਆਪਣੇ ਪਿੰਡ ਨੂੰ ਜਾ ਰਿਹਾ ਰੋਡ, ਠੀਕ ਹੈ ਜੀ। ਲਓ ਵੀ ਆਹ ਦੇਖੋ, ਆਪਣੇ ਪਿੰਡ ਨੂੰ ਐਂਟਰ ਹੋਣ ਲੱਗ ਰਹੇ ਆਪਾਂ। ਆਹ ਪਹਿਲਾਂ ਘਰ ਆ ਰਹੇ ਹੈਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉੱਥੇ ਤੁਹਾਨੂੰ ਖੜ੍ਹ ਕੇ ਵੀ ਦੱਸਾਂਗੇ ਵੀ ਇੱਥੋਂ ਕਿੱਧਰ ਨੂੰ ਮੁੜਨਾ। ਪਿੰਡ ਦੇ ਵਿੱਚ ਜਦੋਂ ਐਂਟਰ ਹੋ ਗਏ ਜਮਾਂ, ਫਿਰ ਤੁਹਾਨੂੰ ਉੱਥੋਂ ਖੜ੍ਹ ਕੇ ਵੀ ਦੱਸਾਂਗੇ ਵੀ ਕਿੱਧਰ ਨੂੰ ਮੁੜਨਾ ਹੈਗਾ, ਕੀ ਗੱਲਬਾਤ ਹੈਗੀ, ਸਾਰੀ ਦੱਸਾਂਗੇ ਤੁਹਾਨੂੰ। ਤੇ ਆਹ ਲਓ ਜੀ, ਆ ਗਏ ਘਰ। ਆਪਾਂ ਹੁਣ ਪਿੰਡ ਦੇ ਵਿੱਚ ਐਂਟਰ ਹੋਣ ਵਾਲੇ ਆ, ਹੋ ਚੁੱਕੇ ਜਾਣੀ ਕਿ ਪਿੰਡ 'ਚ ਆਪਾਂ ਐਂਟਰ ਹੋ ਚੁੱਕੇ ਆ ਬਾਈ, ਠੀਕ ਹੈ ਜੀ। ਲਓ ਜੀ, ਹੌਲੀ ਹੌਲੀ, ਆਹ ਦੇਖੋ ਨਾਗਰਾ, ਇਹ ਆ ਗਿਆ ਨਾਗਰਾ ਲਿਖਿਆ ਹੋਇਆ ਬਾਈ, ਠੀਕ ਹੈ ਜੀ। ਤੇ ਚੱਲ ਵੀ ਮਿੱਤਰਾ, ਦੂਰ ਤੇ ਆ। ਤੇ ਉੱਥੇ ਰੋਕ ਲਈ ਗਾਹਾਂ, ਆਪਾਂ ਦਿਖਾ ਦਈਏ ਮਾੜਾ ਜਿਹਾ। ਇਹ ਤੁਹਾਨੂੰ ਪਤਾ ਲੱਗ ਗਾਹਾਂ ਗਾਹਾਂ, ਠੀਕ ਹੈ ਜੀ। ਲਓ ਜੀ, ਆਪਾਂ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਹੈਗੇ ਆਪਣੇ ਪਿੰਡ 'ਚ, ਠੀਕ ਹੈ ਜੀ। ਇੱਥੇ ਰੋਕ ਲਈ, ਸਾਈਡ ਜੀ ਤੇ ਰੋਕ ਲਾ। ਤੇ ਲਓ ਬਾਈ ਜੀ, ਇਹ ਆ ਗਿਆ ਆਪਣਾ ਪਹਿਲਾ, ਜਾਣੀ ਕਿ ਪਿੰਡ ਦੇ ਵਿੱਚ ਐਂਟਰ ਹੋਣ ਲੱਗੇ। ਆਹ ਦੇਖੋ, ਜਦੋਂ ਆਪਾਂ ਪਿੰਡ 'ਚ ਐਂਟਰ ਹੋ ਗਏ ਬਾਈ, ਹੋ ਗਏ ਨਾ, ਤੇ ਆਹ ਆ ਗਿਆ ਬਾਬਾ ਸ਼ਹੀਦ ਬਾਬਾ ਸਿੱਧ ਘੁਮਾਣ ਜੀ ਦਾ ਗੁਰੂ ਘਰ, ਠੀਕ ਹੈ ਜੀ। ਇਹ ਆਪਣਾ ਉਹੀ ਹੈਗਾ। ਇੱਧਰੋਂ ਜਦੋਂ ਆਪਾਂ ਪਟਿਆਲੇ ਰੋਡ ਤੋਂ ਆਪਣੇ ਪਿੰਡ ਨੂੰ ਆ ਗਏ ਨਾ, ਤੇ ਆਹ ਦੇਖੋ, ਆਹ ਦੁਕਾਨਾਂ ਨੇ ਉਰੇ ਪਈਆਂ ਹੋਈਆਂ। ਇਹ ਆਹ ਆ ਗਿਆ ਆਪਣੇ ਸ਼ਹੀਦ ਬਾਬਾ ਸਿੱਧ ਘੁਮਾਣ ਜੀ ਦਾ ਗੁਰੂ ਘਰ। ਉਸ ਤੋਂ ਬਾਅਦ ਬਾਈ ਆਹ ਦੇਖੋ, ਆਹ ਜਿਹੜੀ ਆਹ ਸੜਕ ਹੈ ਆਪਣੇ ਪਿੰਡ, ਆਪਣੇ ਘਰ ਨੂੰ ਜਾ ਰਹੀ ਹੈਗੀ। ਆਹ ਸਿੱਧੀ ਸੜਕ ਆਪਣੇ ਘਰ ਨੂੰ ਜਾ ਰਹੀ ਹੈਗੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਵੱਲ। ਲੈ ਵੀ ਕਰ ਮਿੱਤਰਾ ਸਟਾਰਟ ਮੋਟਰਸਾਈਕਲ। ਲਓ ਬਾਈ ਜੀ, ਹੁਣ ਆਪਾਂ ਸਿੱਧੀ ਆਪਣੇ ਘਰ ਵੱਲ ਨੂੰ ਜਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਹੌਲੀ ਰੱਖਿਓ। ਤੇ ਆਹ ਦੇਖੋ, ਇਹ ਸਿੱਧੀ ਜਾਣਾ ਬਾਈ, ਕਿਸੇ ਪਾਸੇ ਨਹੀਂ ਮੁੜਨਾ, ਸਿੱਧੀ ਚੱਲਣਾ ਇੱਥੋਂ ਆਪਾਂ ਨੇ। ਇਹ ਆਹ ਟੋਭਾ ਆ ਗਿਆ ਨਾ, ਮਾਤਾ ਰਾਣੀ ਆ ਗਈਆਂ, ਟੋਭਾ ਆ ਗਿਆ। ਇਹ ਆਪਣੇ ਘਰ ਨੂੰ ਆਪਾਂ ਨੇ ਸਿੱਧੀ ਚੱਲਣਾ, ਖੱਬੇ ਸੱਜੇ ਨਹੀਂ ਮੁੜਨਾ। ਤੁਹਾਨੂੰ ਗਾਹਾਂ ਜਾ ਕੇ ਦੱਸਾਂ ਕਿੱਧਰ ਮੁੜਨਾ ਹੈਗਾ। ਆਹ ਰਵਿਦਾਸ ਭਗਤ ਜੀ ਦਾ ਮੰਦਿਰ ਆ ਗਿਆ, ਹਨੂੰਮਾਨ ਮੰਦਿਰ ਆ ਗਿਆ। ਜਾਣੀ ਕਿ ਹੌਲੀ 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 ਸਿੱਧੀ ਚੱਲਣਾ ਆਪਾਂ ਨੇ, ਖੱਬੇ ਸੱਜੇ ਕਿਸੇ ਪਾਸੇ ਨਹੀਂ ਮੁੜਨਾ। ਇਹ ਸਿੱਧੀ ਆਪਣੇ ਘਰ ਨੂੰ ਜਾ ਰਹੀ ਹੈ ਕੀ ਵੀ। ਤੇ ਇੱਧਰ ਵੀ ਚੌਂਕ ਪੈਂਦਾ ਹੈਗਾ, ਪਰ ਆਪਾਂ ਨੇ ਇਹ ਸਿੱਧੀ ਚੱਲਣਾ ਹੈਗਾ, ਕਿਸੇ ਪਾਸੇ ਨਹੀਂ ਮੁੜਨਾ ਬਾਈ। ਆਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਗੁਰੂ ਘਰ ਆ ਗਿਆ। ਚੱਲਣਾ ਪਰ ਆਪਾਂ ਨੇ ਸਿੱਧੀ ਹੈਗਾ। ਆਹ ਦੇਖੋ, ਆਹ ਗੁਰੂ ਘਰ ਕੋਲ ਦੀ ਸਿੱਧੀ ਜਾ ਰਹੀ ਹੈ ਬੀਹੀ। ਠੀਕ ਹੈ ਜੀ, ਆਹ ਸਿੱਧੀ ਜਾ ਰਹੀ ਹੈ ਬਾਈ ਬੀਹੀ ਆਪਣੇ ਘਰ ਨੂੰ। ਇੱਥੋਂ ਤੁਸੀਂ ਮੁੜਨਾ ਹੈਗਾ ਤੇ ਆਹ ਦੇਖੋ, ਐਂ ਮੁੜਨਾ ਇੱਧਰ ਨੂੰ। ਠੀਕ ਹੈ ਜੀ, ਆਹ ਗੁਰੂ ਘਰ ਆ ਗਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਇੱਥੋਂ ਮੁੜਨਾ, ਸਿੱਧੀ ਚੱਲਣਾ ਹੁਣ ਆਪਾਂ ਨੇ। ਬਾਕੀ ਸਮਝ ਆ ਗਈ ਹੋਊਗੀ। ਆਹ ਲਓ ਜੀ, ਆਪਾਂ ਸਿੱਧੀ ਆ ਗਏ ਆਪਣੇ ਘਰ ਵੱਲ। ਆਪਣੇ ਘਰ ਕੋਲੇ ਸ਼ਿਵ ਮੰਦਿਰ ਆ ਬਾਈ। ਠੀਕ ਹੈ ਜੀ, ਆਹ ਸ਼ਿਵ ਜੀ ਦਾ ਮੰਦਿਰ ਹੈ ਤੇ ਚੱਕੀ ਹੈਗੀ ਤੇ ਰੋਕ ਲਓ। ਆਹ ਦੇਖੋ, ਆਹ ਆਪਣੇ ਘਰ ਕੋਲੇ ਗੁਰੂ ਘਰ ਆ ਗਿਆ ਇੱਧਰ। ਆ ਗਿਆ ਸ਼ਿਵ ਜੀ ਦਾ ਮੰਦਿਰ। ਚੱਲ ਪੁੱਤ ਅੰਦਰ ਵਗ ਜਾ। ਤੇ ਆ ਗਈ ਚੱਕੀ, ਆ ਗਿਆ ਬਾਈ ਆਪਣਾ ਘਰ। ਆਹ ਆਪਣਾ ਘਰ ਹੈਗਾ ਜਿੱਥੇ ਆਪਾਂ ਜਾਣੀ ਕਿ ਦਿਖਾਉਣੇ ਆ ਤੁਹਾਨੂੰ। ਇਹ ਆਪਣਾ ਖੁੱਡੇ ਆ ਗਏ, ਠੀਕ ਹੈ। ਤੇ ਆਹ ਆ ਗਿਆ ਆਪਣਾ ਘਰ ਬਾਈ, ਦੇਖ ਸਕਦੇ ਹੋ। ਆਹ ਆਪਣੀ ਦੁਕਾਨ NAGRA PRODUCTION YouTube channel, ਠੀਕ ਹੈ ਜੀ। ਤੇ ਆਹ ਆਪਣਾ ਘਰ ਆ ਬਾਈ, ਠੀਕ ਹੈ ਜੀ। ਤੁਹਾਨੂੰ ਸਾਰੀ location ਦੇਤੀ ਬਾਈ, ਠੀਕ ਹੈ ਜੀ। ਲਓ ਜੀ, NAGRA PRODUCTION ਦਾ ਬੋਰਡ ਆ ਗਿਆ। ਸਾਰੀ location ਤੁਹਾਨੂੰ ਦੇਤੀ ਬਾਈ, ਚੜ੍ਹਦੀ ਕਲਾ ਜੀ। ਤੇ ਆਹ ਆਪਣੀ ਸ਼ਾਪ ਆ, ਸ਼ਾਪ ਤਾਂ ਤੁਹਾਨੂੰ ਦਿਖੇਗੀ, ਠੀਕ ਹੈ ਜੀ। ਆਹੀ ਵੀ ਹੈਗੀ ਜਿਹੜੀ ਤੁਹਾਨੂੰ ਵਿਖਾਈ ਹੈਗੀ, ਇਹੀ ਆ ਰਹੀ ਹੈਗੀ। ਲੈ ਜਾਓ ਤਾਂ ਫੜੀ ਕੈਮਰਾ, ਹੋ ਜਾਓ ਤਾਂ ਆਹ ਕੈਮਰਾ ਫੜ।
ਲਓ ਜੀ, ਤੁਹਾਨੂੰ ਘਰ ਦੀ location ਦੱਸ ਦਿੱਤੀ ਬਾਈ। ਕੋਈ ਪ੍ਰੋਬਲਮ ਆਵੇ ਤਾਂ ਕਿਸੇ ਤਰ੍ਹਾਂ ਦੀ ਵੀ, ਪਟਿਆਲਾ ਰੋਡ ਤੋਂ ਸਿੱਧੇ ਆਪਣੇ ਘਰ ਤੱਕ ਦੀ location ਦੱਸੀ ਹੈ ਤੁਹਾਨੂੰ। ਆਹ ਆਪਣਾ ਘਰ ਹੈ, ਘਰ 'ਚ ਹੀ ਆਪਣੀ ਦੁਕਾਨ ਹੈ, ਘਰ 'ਚ ਹੀ ਹੈ ਜਾਣੀ ਕਿ ਆਪਣੀ ਦੁਕਾਨ ਵੀ। ਤੇ ਕਬੂਤਰਾਂ ਦਾ ਫਾਰਮ ਸਾਰਾ ਘਰ 'ਚ ਹੀ ਆਪਣਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੁਹਾਨੂੰ ਸਾਰੇ location ਦੱਸ ਦਿੱਤੀ ਹੈ ਬਾਈ ਸਾਰੀ ਆਪਣੀ, ਠੀਕ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।